ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੇ ਮਜੀਠੀਆ ਕਢਵਾ ਲਿਆ, ਤਾਂ ਸੁਣ ਕੇ ਤੁਹਾਡੇ ਵੀ ਹੋਸ਼ ਉੱਡੇ ਹੋਣਗੇ ਕਿ ਬਿਕਰਮ ਸਿੰਘ ਮਜੀਠੀਆ ਦੀ ਐਸੀ ਖਬਰ ਪਹਿਲਾਂ ਤਾਂ ਕਦੇ ਵੇਖੀ ਨਹੀਂ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਦਲਾਂ ਨੇ ਕਿਵੇਂ ਕਢਵਾ ਲਿਆ। ਪਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਦੀ ਇੱਕ ਬਹੁਤ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਸੁਖਬੀਰ ਸਿੰਘ ਇਕੱਲੇ ਬਾਦਲ ਹੀ ਨਹੀਂ, ਪੂਰਾ ਟੱਬਰ ਬਾਦਲਾਂ ਦਾ ਕਮਲਾ ਹੋ ਚੁੱਕਿਆ ਮਜੀਠੀਏ ਦੇ ਚਾਅ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਰਿਹਾ ਕਰਵਾ ਲਿਆ ਗਿਆ। ਔਰ ਦੂਜੇ ਪਾਸੇ ਪੰਜਾਬ ਦੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹੋ ਹੀ ਗੱਲ ਕਹੀ ਸੀ ਕਿ ਬਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋਣ ਦੇਵਾਂਗੇ ਜਦੋਂ ਤੱਕ ਸਾਡੀ ਸਰਕਾਰ ਰਹੂਗੀ, ਕਿਉਂਕਿ ਮਜੀਠੀਏ ਨੇ ਜਿਹੜੇ ਕ੍ਰਾਈਮ ਕੀਤੇ ਨੇ ਉਹ ਪੰਜਾਬ ਦੇ ਲੋਕਾਂ ਨੇ ਅਕਸਰ ਤੁਹਾਡੇ ਸਾਹਮਣੇ ਦੱਸਿਆ, ਕਿਉਂਕਿ ਇੱਕ ਨਿਊਜ਼ ਚੈਨਲ ਤੇ ਸਰਵੇ ਹੋ ਚੁੱਕਿਆ, ਉਸ ਉੱਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਬਹੁਤ ਸਾਰੇ ਲੋਕਾਂ ਨੇ ਆਵਾਜ਼ ਚੱਕੀ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਕਾਲੇ ਪਾਣੀ ਭੇਜੋ ਤੇ ਜਾਂ ਫਿਰ ਇਹਨੂੰ ਫਾਂਸੀ ਟੰਗ ਦਿਓ। ਅਲੱਗ-ਅਲੱਗ ਥਿਉਰੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਸਾਰੀਆਂ ਤੁਸੀਂ ਵੇਖੀਆਂ ਨੇ। ਪਰ ਦੂਜੇ ਪਾਸੇ ਜੀ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ, ਤੇ ਪੰਜਾਬ ਭਰ ਦੇ ਵਿੱਚ ਇੱਕ ਵੱਡਾ ਰੌਲਾ ਛਿੜ ਗਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ, ਤਸਕਰ ਦੇ ਨਾਲ ਬਾਬਾ ਜੀ ਦੇ ਲਿੰਕ ਕਿਵੇਂ ਨੇ। ਤੇ ਹੁਣ ਬਾਬਾ ਜੀ ਦੀ ਪੋਲ ਖੁੱਲ ਗਈ ਹੈ, ਉਹ ਵੀ ਸੁਣ ਲਓ ਅੱਜ, ਕਿਉਂਕਿ ਇਹ ਬਾਬੇ ਨਹੀਂ ਹੈਗੇ, ਇਹ ਬਾਬਿਆਂ ਦੇ ਭੇਸ਼ ਦੇ ਵਿੱਚ ਬਹੁਤ ਵੱਡੇ ਲੁਟੇਰੇ ਨੇ ਜਿਹੜੇ ਰੱਬ ਦੇ ਨਾਮ ਤੇ ਜਨਤਾ ਨੂੰ ਲੁੱਟਦੇ ਨੇ ਔਰ ਜਨਤਾ ਭੋਲੀ ਭਾਲੀ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਇਹਨਾਂ ਬਾਬਿਆਂ ਦੇ ਪਿੱਛੇ ਪੈਂਦੀ ਹੈ। ਔਰ ਦੂਜੇ ਪਾਸੇ ਬਾਣੀ ਦੇ ਵਿੱਚ ਲਿਖਿਆ ਕਿ ਦੇਹਧਾਰੀ ਗੁਰੂ ਕਲਯੁਗ ਦੇ ਵਿੱਚ ਕਿਸੇ ਵੀ ਮਜ਼ਹਬ ਧਰਮ ਦਾ ਨਹੀਂ ਹੋਊਗਾ। ਫਿਰ ਇਹ ਬਾਬੇ ਕੌਣ ਨੇ, ਇਹ ਸੁਣ ਲਓ ਗੁਰਿੰਦਰ ਸਿੰਘ ਢਿੱਲੋਂ ਦੀ ਪੋਲ ਕਿਵੇਂ ਖੁੱਲਦੀ ਹੈ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣੇ ਸਾਲੇ ਮਜੀਠੀਏ ਨੂੰ ਕਿਵੇਂ ਛਡਵਾਉਂਦੇ ਨੇ ਔਰ ਕਿਵੇਂ ਚਾਅ ਚੜ੍ਹਦਾ ਤੇ ਕਮਲੇ ਹੋ ਜਾਂਦੇ ਆ ਬਿਕਰਮ ਸਿੰਘ ਮਜੀਠੀਏ ਦੇ ਚਾਅ ਦੇ ਵਿੱਚ। ਔਰ ਉਹਨਾਂ ਦੇ ਹੀ ਪੱਤਰਕਾਰ ਦੁਆਰਾ ਇੱਕ ਖਬਰ ਦਿੱਤੀ ਗਈ ਹੈ, ਉਹ ਮੈਂ ਤੁਹਾਡੇ ਸਾਹਮਣੇ ਧਰੂੰਗਾ, ਸੁਣੋ।
ਸੰਤ ਬਾਬਿਆਂ ਦੀ ਤਾਂ ਕਹਾਣੀ ਇਹ ਆ ਵੀ ਉਹ ਹਮੇਸ਼ਾ ਲਈ ਉਹਨਾਂ ਦਾ ਇੱਕੋ ਹੀ ਇੱਕ ਜਿਹੜਾ ਤਰੀਕਾ ਰਿਹਾ ਵੀ ਸਤਿਗੁਰੂ ਦੇ ਨਾਮ ਉੱਤੇ ਰੋਟੀਆਂ ਸੇਕਣਾ, ਉਹ ਹਮੇਸ਼ਾ ਹੀ ਸੇਕਦੇ ਰਹੇ ਆ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਬਾਬਿਆਂ ਨੇ ਜਿਹੜਾ ਕੀਤਾ। ਅਸੀਂ ਨਿੰਦਕ ਪਤਾ ਕਿਉਂ ਲੱਗਦੇ ਆ? ਕਿਉਂਕਿ ਅਸੀਂ ਕਲੀਅਰ ਕੱਟ ਸਹੀ ਗੱਲ ਕਹੀਦੀ ਹੈ, ਅਸੀਂ ਤਾਂ ਨਿੰਦਕ ਲੱਗਦੇ ਆ। ਤੇ ਜੇ ਅਸੀਂ ਬਾਬਿਆਂ ਵਾਂਗੂ ਆਪਣੇ ਗੋਡੇ ਘਟਾਈਏ, ਮੈਂ ਹੀ ਬਣ ਕੇ ਬਹਿ ਜਾਣਾ ਅੱਜ ਬਾਬਾ, ਸੰਤ ਬਾਬਾ ਲਖਵਿੰਦਰ ਸਿੰਘ, ਫਿਰ ਤਾਂ ਬਿਲਕੁਲ ਠੀਕ ਹੈ, ਫਿਰ ਤਾਂ ਕੋਈ ਪ੍ਰੋਬਲਮ ਨਹੀਂ। ਤੇ ਜੇ ਮੈਂ ਉਹ ਸੱਚੀਆਂ ਗੱਲਾਂ ਕਰਦਾ, ਸੱਚ ਦੀ ਗੱਲ ਦੱਸਦਾ, ਤੇ ਫਿਰ ਉਹ ਆਪਾਂ ਨਿੰਦਕ ਹੋ ਗਏ ਜੀ। ਤੇ ਜੇ ਮੈਂ ਤੁਹਾਨੂੰ ਕਹਾਂ ਵੀ ਰਾਧਾ ਸੁਆਮੀ ਡੇਰੇ ਜਾਇਆ ਕਰੋ ਜੀ, ਨਿਰੰਕਾਰੀਆਂ ਦੇ ਜਾਇਆ ਕਰੋ, ਪਹਿਲਾਂ ਤਾਂ ਮੈਂ ਰਾਧਾ ਸੁਆਮੀਆਂ ਨੂੰ ਇਹ ਪੁੱਛਦਾ ਵੀ ਕਦੇ ਤੁਸੀਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ? ਲਿਖੀ ਹੋਈ ਕਿ ਗੁਰੂ ਗ੍ਰੰਥ ਸਾਹਿਬ ਤੋਂ ਜੜ ਹੈ, ਖੁਦ ਬੋਲਤਾ ਨਹੀਂ ਔਰ ਨਾ ਹੀ ਬੋਲ ਕਰ ਕਿਸੇ ਕੋ ਉਪਦੇਸ਼ ਦੇ ਸਕਦਾ ਹੈ। ਤੁਹਾਨੂੰ ਸ਼ਰਮ ਨਹੀਂ ਆਉਣੀ ਜੇ ਮਰ ਜਾਓ ਸ਼ਰਮ ਨਾਲ।
ਸਿੱਖਾਂ ਦੇ ਘਰਾਂ ਪੈਦਾ ਹੋਏ ਹੋ, ਉਹ ਸ਼ਰੇਆਮ ਸ਼ਰੀਕ ਬਣ ਕੇ ਗੁਰੂ ਗ੍ਰੰਥ ਸਾਹਿਬ ਨੂੰ ਮਾੜਾ ਕਹਿ ਰਹੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਨਾ ਤੁਹਾਡੇ ਅੰਮ੍ਰਿਤ ਨੂੰ ਮੰਨਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਡਾ ਕੋਈ ਹੈਗਾ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਕਹਿ ਕੇ ਗਏ ਵੀ ਅੱਜ ਤੋਂ ਬਾਅਦ ਸਿੱਖੋ, ਤੁਹਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਹੈ, ਤੇ ਬਾਬੇ ਜਿਹੜੇ ਜ਼ਿਆਦਾ ਮਹਾਨ ਹੋ ਗਏ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਦੇ ਮੁਖੀ, ਡੇਰੇ ਦੇ ਮੁਖੀ ਨੇ ਯਾਨੀ। ਤਾਂ ਹੁਣ ਤੁਸੀਂ ਇਹ ਵੇਖੋ, ਪੰਜਾਬ ਭਰ ਦੇ ਵਿੱਚ ਪੱਟੀ ਮੇਸ ਗੁਰਿੰਦਰ ਢਿੱਲੋਂ ਦੀ ਵੀ ਹੋ ਰਹੀ ਹੈ। ਕਿਉਂ? ਕਿਉਂਕਿ ਸਿੱਖਾਂ ਦੇ ਘਰ ਦੇ ਵਿੱਚ ਜਨਮ ਲੈ ਕੇ ਵੀ ਗ੍ਰੰਥਾਂ ਦੇ, ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਨੇ। ਪੰਜਾਬ ਦੇ ਅੰਦਰ ਇਹ ਗੱਲ ਵੱਡੇ ਪੱਧਰ ਤੇ ਫੈਲ ਗਈ ਹੈ। ਇੱਕ ਪਾਸੇ ਵੱਡੇ ਵੱਡੇ ਪੰਥਕ ਸਾਡੇ, ਜਿੰਨੇ ਵੀ ਸਾਡੇ ਮਤਲਬ ਖਾਲਸਾ ਪੰਥ ਦੇ ਲੀਡਰ ਨੇ, ਉਹਨਾਂ ਨੂੰ ਜਾ ਕੇ ਉਹ ਮਿਲਦੇ ਵੀ ਨੇ। ਇਹ ਜ਼ਾਹਿਰ ਕਰਦੇ ਨੇ ਕਿ ਅਸੀਂ ਤੁਹਾਡੇ ਨਾਲ ਹਮਦਰਦੀ ਰੱਖਦੇ ਹਾਂ, ਪਰ ਨਹੀਂ। ਡੇਰਾ ਨਾ ਜਿਹੜਾ ਡੇਰਾ, ਇਹ ਡੇਰਾ ਇਹਨਾਂ ਨੇ ਸਿਰਫ ਬੁੱਧੂ ਬਣਾਉਣ ਤੇ ਤੇ ਮੂਰਖਾਂ ਦਾ ਡੇਰਾ ਬਣਾਇਆ। ਇਹ ਮੈਂ ਨਹੀਂ ਕਹਿੰਦਾ, ਸੰਤ ਮਸਕੀਨ ਦੇ ਮੂੰਹੋਂ ਇਹ ਸਟੇਟਮੈਂਟ ਪੂਰੇ ਪੰਜਾਬ ਨੇ ਸੁਣੀ ਹੈ। ਔਰ ਦੂਜੇ ਪਾਸੇ ਅਜੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਤਾਲੁਕਾਤ ਰੱਖਣ ਵਾਲੇ ਗੁਰਿੰਦਰ ਸਿੰਘ ਢਿੱਲੋਂ ਉਸੇ ਦਿਨ ਤੋਂ ਫੜੇ ਗਏ ਨੇ ਕਿ ਭਾਈ ਜਿਹੜਾ ਬੰਦਾ ਐਡੇ ਵੱਡੇ ਤਸਕਰ ਦੀ ਮੁਲਾਕਾਤ ਕਰਾਉਣ ਚੱਲਿਆ, ਇਹ ਕੋਈ ਆਮ ਬਾਬਾ ਨਹੀਂ ਹੋ ਸਕਦਾ, ਇਹ ਜਾਂ ਤਾਂ ਕੋਈ ਲੀਡਰ ਹੋ ਸਕਦਾ ਔਰ ਜਾਂ ਤਸਕਰ ਹੋ ਸਕਦਾ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ, ਸਾਡੀ ਨਹੀਂ ਹੈ। ਇਹ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਗੱਲ ਉਛਾਲੀ ਸੀ। ਤਾਂ ਹੁਣ ਬਿਕਰਮ ਸਿੰਘ ਮਜੀਠੀਏ ਨੂੰ ਸੁਖਬੀਰ ਸਿੰਘ ਬਾਦਲ ਕਮਲੇ ਕਿਉਂ ਹੋ ਗਏ ਨੇ? ਇੱਕ ਪਾਸੇ ਇਹਨਾਂ ਦਾ ਮਨਿੰਦਰ ਸਿੱਧੂ ਪੱਤਰਕਾਰ ਹੈ, ਮੈਂ ਕਿਹਾ ਸੀ ਕਿ ਬਾਦਲਾਂ ਦੇ ਖਿਲਾਫ ਖਬਰ ਲਾ ਕੇ ਦਿਖਾ, ਉਹਨਾਂ ਨੇ ਪੰਥ ਦਾ ਬਹੁਤ ਵੱਡਾ ਘਾਣ ਕੀਤਾ, ਨੌਜਵਾਨੀ ਮਾਰੀ ਹੈ। ਬਿਕਰਮ ਸਿੰਘ ਮਜੀਠੀਆ ਸਮੇਤ ਬਹੁਤ ਵੱਡੇ ਇਹ ਦੋਸ਼ੀ ਨੇ ਪੰਜਾਬ ਦੇ। ਤਾਂ ਮਨਿੰਦਰ ਸਿੱਧੂ ਇਹਨਾਂ ਦਾ ਪੱਤਰਕਾਰ ਆ, ਮੁੱਖ ਮੰਤਰੀ ਦੀ ਸਟੇਟਮੈਂਟ ਦੇ ਮੁਤਾਬਕ ਕਈ ਸਾਰੇ ਪੱਤਰਕਾਰ ਨੇ, ਇੱਕ ਧਾਲੀਵਾਲ ਵੀ ਹੈ। ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਅੰਦਰ ਉਹਨੇ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਬਾਦਲਾਂ ਦਾ ਵਿਰੋਧੀ ਹਾਂ। ਕਿਵੇਂ? ਉਹਨਾਂ ਦੀ ਇੱਕ ਇੰਟਰਵਿਊ ਕਰਨ ਚਲਿਆ ਗਿਆ ਸੁਖਬੀਰ ਸਿੰਘ ਬਾਦਲ ਦੀ। ਮਨਿੰਦਰ ਸਿੱਧੂ ਪੱਤਰਕਾਰ, ਲੋਕ ਆਵਾਜ਼ ਟੀਵੀ ਦਾ ਪੱਤਰਕਾਰ ਹੈ, ਉੱਤੇ ਜਾ ਕੇ ਤੁਸੀਂ ਉਹਦੀ ਇੰਟਰਵਿਊ ਚੈੱਕ ਕਰ ਸਕਦੇ ਹੋ। ਉਸ ਤੇ ਲੋਕਾਂ ਨੂੰ ਉਹ ਦਿਖਾ ਰਿਹਾ ਕਿ ਮੈਂ ਸੁਖਬੀਰ ਬਾਦਲ ਦਾ ਵਿਰੋਧੀ ਹੋਵਾਂ, ਜਿਵੇਂ ਪੱਤਰਕਾਰੀ ਨਿਰਪੱਖ ਹੈ ਮੇਰੀ, ਪਰ ਨਹੀਂ, ਉਹ ਬਾਦਲਾਂ ਦਾ ਦਰਅਸਲ ਦੇ ਵਿੱਚ ਚਮਚਾ ਹੈ, ਬਾਦਲਾਂ ਦੀ ਬੋਲੀ ਬੋਲਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੰਟਰਵਿਊ ਕਿਉਂ ਨਹੀਂ ਕਰਦਾ? ਇਹ ਬਾਦਲਾਂ ਨੂੰ ਬਿਕਰਮ ਸਿੰਘ ਮਜੀਠੀਏ ਦਾ ਕਰਕੇ ਚਾਅ ਚੜਿਆ ਪਿਆ ਸੀ ਕੱਲ ਦਾ ਕਿ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਛੁਡਵਾਉਣਾ, ਪਰ ਭਾਈ ਪੰਜਾਬ ਦੀ ਸਰਕਾਰ ਹੈ, ਉਹ ਨਹੀਂ ਛੱਡਦੀ। ਬਿਕਰਮ ਸਿੰਘ ਮਜੀਠੀਏ ਦੇ ਪਿੱਛੇ ਬਾਦਲ ਕਮਲੇ ਹੋ ਗਏ ਨੇ। ਇਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਦਾ ਕੋਈ ਬੱਚਿਆਂ ਵਾਲਾ ਖੇਲ ਹੈ।
ਕਹਿੰਦੇ ਸੀ ਨਾ, ਕਹਿੰਦੇ ਯਾਰ ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਹੈ, ਕਿਹੜੇ ਖੇਤ ਦੀ ਮੂਲੀ ਹੈ, ਬਹੁਤ ਸਾਰੀਆਂ ਗੱਲਾਂ ਕਰਦੇ ਨੇ। ਪਰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੁੱਖ ਮੰਤਰੀ ਦੇ ਅਹੁਦੇ ਤੇ ਬਹਿ ਕੇ ਤੁਸੀਂ ਤਾਂ ਪੰਜਾਬ ਨੂੰ ਲੁੱਟਿਆ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ, ਉਹ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ। ਅਸੀਂ ਵੀ ਕਹਿੰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਪਹਿਲੇ ਦੌਰ ਦੇ ਵਿੱਚ ਉਹ ਨਾਕਾਮ ਰਹਿੰਦੇ ਨੇ, ਕਿਸਾਨਾਂ ਦੇ ਨਾਲ ਬਹੁਤ ਵੱਡਾ ਧੱਕਾ ਹੁੰਦਾ, ਉਹ ਸਾਨੂੰ ਵੀ ਨਹੀਂ ਚੰਗਾ ਲੱਗਦਾ, ਕਿਸੇ ਨੂੰ ਨਹੀਂ ਲੱਗਦਾ, ਕਿਉਂਕਿ ਜਿਹੜੇ ਸਾਡੇ ਕਿਸਾਨ ਭਾਈਚਾਰੇ ਨੇ ਇਹਨਾਂ ਦੇ ਨਾਲ ਸਾਡਾ ਵੀ ਹਿੱਤ ਹੈ। ਪਰ ਮੁੱਖ ਮੰਤਰੀ ਦੇ ਖਿਲਾਫ ਅਸੀਂ ਵੀਡੀਓ ਪਾਈਆਂ, ਅਸੀਂ ਨਹੀਂ ਕਿਸੇ ਦਾ ਪੱਖ ਲੈਂਦੇ, ਪਰ ਜਦੋਂ ਬੰਦਾ ਸੱਚੇ ਕੰਮਾਂ ਨੂੰ ਨਿਕਲਦਾ ਨਾ, ਉਦੋਂ ਉਹਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ, ਉਹ ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਚਾਹੇ ਕੋਈ ਵੀ ਹੈ। ਪਰ ਦੋ ਪਾਰਟੀਆਂ ਪੰਜਾਬ ਦੀਆਂ ਨਹੀਂ ਹੋ ਸਕਦੀਆਂ ਕਿਸੇ ਵੀ ਹਾਲਤ ਦੇ ਵਿੱਚ, ਇੱਕ ਕਾਂਗਰਸ, ਇੱਕ ਅਕਾਲੀ ਦਲ। ਕਿਉਂ? ਜਿਹੜੇ ਲੋਕਾਂ ਨੇ 50-60 ਸਾਲ ਤੁਹਾਡੇ ਗੁਜ਼ਾਰਤੇ, ਇੰਨੇ ਖਰਾਬ ਕਰਤੇ ਤੇ ਪੰਜਾਬ ਨੂੰ ਦਲਦਲ ਦੇ ਵਿੱਚ ਸੁੱਟਿਆ ਨਸ਼ਿਆਂ ਦੀ, ਤੇ ਉਹ ਲੋਕ ਕੀ ਕਰਨਗੇ? ਇਹ ਥੋੜਾ ਜਿਹਾ ਸਾਡੇ ਵਾਲੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਰਫ 3 ਸਾਲ ਹੋਏ ਨੇ, 3.25 ਲਾ ਲਓ, ਪਰ ਭਾਈ ਉਹਨੂੰ ਵਰਤ ਕੇ ਤਾਂ ਵੇਖੋ। ਜੇ ਪੰਜਾਬ ਹਿੱਤੀ ਗੱਲਾਂ ਕਰਨੀਆਂ ਚਾਹੁੰਦਾ, ਉਹਨੂੰ ਦੇਖੋ, ਉਹਨੂੰ ਜੇਕਰ ਗਲਤ ਕਰਦਾ ਤਾਂ ਉਹਦੇ ਮੂੰਹ ਤੇ ਗੱਲ ਧਰੋ, ਉਹਦੇ ਖਿਲਾਫ ਬੋਲੋ। ਪਰ ਅੱਜ ਦੇ ਦੌਰ ਦੇ ਅੰਦਰ ਸਾਨੂੰ ਹੀ ਨਹੀਂ ਬਲਕਿ ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਆਉਣ ਵਾਲੇ ਦੌਰ ਦੇ ਵਿੱਚ ਵੀ ਮੁੱਖ ਮੰਤਰੀ ਬਣਨਗੇ 27 ਦੇ ਵਿੱਚ। ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ, ਇਸ ਬੰਦੇ ਦਾ ਸਾਥ ਦੇ ਕੇ ਇੱਕ ਵਾਰ ਦੇਖਣਾ ਚਾਹੀਦਾ। ਹੁਣ ਮੈਨੂੰ ਨਾ ਕਿਹੋ ਕਿ ਤੂੰ ਮੁੱਖ ਮੰਤਰੀ ਦਾ ਬੰਦਾ, ਮੈਂ ਆਪਣੇ ਹੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੁੰਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।